ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜੋ ਵੀਡੀਓ ਹੋਏਗੀ ਜੀ, ਰਾਮਟੈਕਸ brand ਦੇ ਕੱਟ ਪੀਸਾਂ ਦੇ ਉੱਪਰ ਹੋਏਗੀ, ਪਲੱਸ ਦੁਪੱਟਿਆਂ ਦੇ ਉੱਪਰ ਹੋਏਗੀ ਜੀ, ਕਿਉਂਕਿ ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀਗੀ ਦੁਪੱਟਿਆਂ ਦੀ ਕਿ ਦੁਪੱਟੇ ਤੁਸੀਂ ਫੇਰ ਰਿਪੀਟ ਕਰੋ ਜੀ, ਸਾਨੂੰ ਦੁਪੱਟੇ ਕਾਫੀ ਪਸੰਦ ਆਏ ਨੇ। ਸੋ ਉਸੇ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਆਪਾਂ ਜਿਹੜੇ ਹੈਗੇ ਉਹ ਦੁਪੱਟੇ ਰਿਪੀਟ ਕੀਤੇ ਆ ਜੀ, ਔਰ ਕਾਫੀ ਸੋਹਣੇ ਨਾਲ ਤੁਹਾਨੂੰ ਅਸੀਂ ਸੂਟ ਵੀ ਦਿਖਾਵਾਂਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦਿਖਾਉਣ ਜਾ ਰਹੇ ਹੈਗੇ ਹਾਂ ਜੀ, ਕਰੇਪ ਦਾ ਤੁਹਾਨੂੰ ਮਿਲੇਗਾ ਸੂਟ ਜੀ। ਨੈਚੁਰਲ ਕਰੇਪ ਦਾ ਸਟੱਫ ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ ਸਟੱਫ ਹੈਗਾ ਜੀ। ਚੈੱਕ ਕਰਵਾ ਦਿੰਦੇ ਆ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ, ਲਾਈਟ weight ਔਰ ਸੌਫਟ ਸਟੱਫ ਹੈਗਾ ਜੀ। ਸਟੱਫ ਦੀ ਫੋਇਲ ਹੀ ਆਪਾਂ ਨੂੰ ਦੱਸ ਦਿੰਦੇ ਕਿ ਸਟੱਫ ਹੈ ਕਿੱਦਾਂ ਦਾ ਜੀ। ਕੱਲਾ ਕੱਲਾ ਜਿਹੜਾ ਦੁਪੱਟਾ ਹੈਗਾ ਆਪਾਂ ਖੋਲ ਕੇ ਚੈੱਕ ਕਰਾਉਂਦੇ ਜਾਵਾਂਗੇ, ਤੁਸੀਂ ਚੈੱਕ ਕਰ ਲਿਓ ਜੀ। ਆਪਾਂ ਸਾਰੇ ਦੁਪੱਟੇ ਜਿਹੜੇ contrast ਕੀਤੇ ਆ, ਕੁਝ ਸੇਮ ਕੀਤੇ ਹੈਗੇ ਆ ਜੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਲੈ ਸਕਦੇ ਹੋ ਜੀ, ਜਿੱਦਾਂ ਮਰਜ਼ੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ ਜੀ। ਪਹਿਲਾ ਦੁਪੱਟਾ ਆਪਾਂ ਖੋਲ ਕੇ ਚੈੱਕ ਕਰਾਉਂਦੇ ਹਾਂ। ਦੁਪੱਟੇ ਦਾ ਸਟੱਫ ਹੈਗਾ ਜੀ ਵਿਸਕੋਸ ਔਰਗੈਂਜ਼ਾ ਦਾ ਜੀ। ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਬਹੁਤ ਹੀ ਪਿਆਰਾ ਦੁਪੱਟਾ ਹੈਗਾ। ਐਦਾਂ ਨਹੀਂ ਹੈਗਾ, ਇੱਕ ਤਾਂ ਹੁੰਦਾ ਹੈ ਜੀ ਔਰਗੈਂਜ਼ਾ ਬੜਾ ਫਲਫੀ ਜਿਹਾ ਵੀ ਸਿਰ ਤੇ ਟਿਕਦਾ ਨਹੀਂ ਹੈਗਾ ਜੀ ਦੁਪੱਟਾ। ਇਹ ਦੁਪੱਟਾ ਜਿਹੜਾ ਹੈਗਾ ਉਹ ਸਿਰ ਤੇ ਟਿਕੇਗਾ ਜੀ, ਕਿਉਂਕਿ ਰਾਮਟੈਕਸ ਦਾ ਸਟੱਫ ਬੜਾ ਪਿਆਰਾ ਹੈਗਾ ਜੀ। ਚੈੱਕ ਕਰ ਲਓ ਜੀ। ਦੁਪੱਟੇ ਦੇ ਉੱਪਰ ਜਿਹੜੀ ਹੈਗੀ ਉਹ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ, ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਉਹ ਇਸ ਦੇ ਉੱਪਰ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈਗੀ ਹੈ ਜੀ। ਬੜਾ ਹੀ ਪਿਆਰਾ ਤੁਹਾਡਾ contrast ਰੈਡੀ ਹੋਏਗਾ ਜੀ, ਜੈਡ ਬਲੈਕ ਔਰ ਪਲੱਸ ਜਿਹੜਾ ਹੈਗਾ ਆ ਰੈੱਡ ਦਾ ਜੀ। ਲਓ ਜੀ, ਬਹੁਤ ਹੀ ਪਿਆਰਾ contrast ਰੈਡੀ ਹੋਇਆ ਜੀ। ਆ ਦੇਖੋ, ਇਹਦੇ ਵਿੱਚ ਰੈੱਡ ਹੈਗਾ ਤੇ ਬਹੁਤ ਪਿਆਰਾ ਜਿਹੜਾ ਤੁਹਾਡਾ contrast ਆ ਉਹ ਰੈਡੀ ਹੋਇਆ ਜੀ। ਲਓ ਜੀ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਜਿਹੜੀਆਂ ਵੀ ਭੈਣਾਂ ਬਾਏ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਜਿਹੜੀ ਸੂਟ ਦੀ ਬੁਕਿੰਗ ਆ ਉਹ ਕਰ ਸਕਦੀਆਂ ਨੇ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ, ਅੱਠ ਸੌ ਰੁਪਏ ਦਾ ਸੂਟ ਹੋਏਗਾ, ਗਿਆਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਗਿਆਰਾਂ ਸੌ ਰੁਪਏ ਦੇ ਵਿੱਚ ਰੈਡੀ ਹੋ ਗਿਆ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਉਹ ਸੂਟ ਆ, ਪਾਰਟੀ ਵੇਅਰ ਸੂਟ ਆ ਤੁਹਾਡਾ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਰੇਬ ਦਾ ਮਿਲੇਗਾ ਫੈਬਰਿਕ ਜੀ। ਅੱਸੀ ਗ੍ਰਾਮ ਵਾਲੀ ਕਰੇਬ ਹੋਏਗੀ, ਬਹੁਤ ਹੀ ਪਿਆਰਾ ਸਟੱਫ ਹੈਗਾ, ਕਲਰ ਹੈਗਾ ਲਵੈਂਡਰ ਜੀ, ਤੇ ਨਾਲ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਜੀ।
ਲਓ ਜੀ, ਬਹੁਤ ਹੀ ਪਿਆਰਾ ਸ਼ੇਡ ਹੈਗਾ ਔਰ contrast ਵੀ ਬਹੁਤ ਹੀ ਪਿਆਰਾ ਜਿਹੜਾ ਇਹਨਾਂ ਦਾ ਰੈਡੀ ਹੋਇਆ ਜੀ, ਲਵੈਂਡਰ ਪਲੱਸ ਜਿਹੜਾ ਹੈਗਾ ਲਾਈਟ ਮਹਿੰਦੀ ਸ਼ੇਡ ਦਾ ਜੀ। ਲਓ, ਇੰਨਾ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਜੀ। ਹਾਫ ਦੁਪੱਟੇ ਦੇ ਵਿੱਚ ਤੁਹਾਨੂੰ ਜਿਗ ਜਿਗ ਵਾਲੀਆਂ ਲਾਈਨਸ ਮਿਲਣਗੀਆਂ ਜੀ, ਜਿਗ ਜੈਗ ਵਾਲੀਆਂ, ਔਰ ਪਲੱਸ ਹੈਗਾ ਪੱਲਿਆਂ ਦੇ ਉੱਪਰ ਤੁਹਾਨੂੰ ਜਿਹੜੀ ਹੈਗੀ ਉਹ ਇੰਨੀ ਸੋਹਣੀ ਜਿਹੜੀ ਹੈਗੀ ਡਿਜੀਟਲ ਪ੍ਰਿੰਟਿੰਗ ਮਿਲੇਗੀ ਜੀ। ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਜਾਣਾ ਜੀ। ਬਹੁਤ ਹੀ ਪਿਆਰੀ ਜਿਹੜੀ ਇਹਨਾਂ ਦੀ ਮੈਚਿੰਗ ਹੋਈ ਹੈ ਜੀ, ਫਲਾਵਰ ਸੇਮ ਮੈਚ ਕਰ ਰਿਹਾ ਜੀ ਸੂਟ ਦੇ ਨਾਲ। ਬਹੁਤ ਪਿਆਰਾ ਇਹਨਾਂ ਦਾ contrast ਰੈਡੀ ਹੋਇਆ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਪੰਜਾਹ ਰੁਪਏ ਸ਼ਿਪਿੰਗ ਹੁੰਦੀ ਹੈ ਜੀ ਆਪਣੀ ਇੱਕ ਸੂਟ ਦੀ ਜੀ। ਬਾਕੀ ਅਕੋਰਡਿੰਗ ਟੂ weight ਹੁੰਦਾ ਜੀ, ਜਿੰਨਾ ਜਿੰਨਾ weight ਵੱਧਦਾ ਜਾਂਦਾ ਉੱਦਾਂ ਉੱਦਾਂ ਸ਼ਿਪਿੰਗ ਆ ਜਿਹੜੀ ਉਹ ਘਟਦੀ ਜਾਂਦੀ ਹੈ ਜੀ। ਲਓ ਜੀ, ਰਾਮਟੈਕਸ brand ਦੇ ਦੁਪੱਟੇ ਹੋਣਗੇ ਜੀ। ਨੈਚੁਰਲ ਕਰੇਪ ਦਾ ਸਟਾਫ ਹੋਏਗਾ, ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ, ਪੰਜ ਮੀਟਰ ਦੀ ਕੱਟ ਹੋਏਗੀ। ਬੜਾ ਪਿਆਰਾ contrast ਰੈਡੀ ਹੋਇਆ। ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ ਜੀ, ਉਹ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਆ ਜਿਹੜੇ ਉਹ ਬੁੱਕ ਕਰ ਸਕਦੀਆਂ ਨੇ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਪਰਪਲ ਕਲਰ ਹੋਏਗਾ ਜੀ, ਬਲੈਕਿਸ਼ ਪਰਪਲ ਹੈ ਜੀ, ਬਲੈਕਿਸ਼ ਪਰਪਲ ਕਲਰ ਹੋਏਗਾ, ਜਿਹਨੂੰ ਮੂਵ ਆਪਾਂ ਮੂਵ ਸ਼ੇਡ ਵੀ ਬੋਲ ਦਿੰਦੇ ਆ ਜੀ, ਉਹ ਵਾਲਾ ਸ਼ੇਡ ਹੈਗਾ। ਨਾਲ ਤੁਹਾਨੂੰ ਮਿਲੇਗਾ ਜੀ ਰਾਮਟੈਕਸ brand ਦਾ ਚਨੌਨ ਦਾ ਦੁਪੱਟਾ ਜੀ। ਲਓ ਜੀ, ਸ਼ੇਡ ਕਾਫੀ ਪਿਆਰਾ ਹੈਗਾ ਔਰ contrast ਵੀ ਬਹੁਤ ਹੀ ਪਿਆਰਾ ਇਹਨਾਂ ਦਾ ਰੈਡੀ ਹੋਇਆ ਜੀ। ਚੈੱਕ ਕਰ ਲਓ ਜੀ, ਬਹੁਤ ਪਿਆਰਾ ਇਹਨਾਂ ਦਾ contrast ਰੈਡੀ ਹੋਇਆ। ਦੁਪੱਟਾ ਪੂਰਾ ਖੋਲ ਕੇ ਚੈੱਕ ਕਰਾ ਦਿੰਦੇ ਹਾਂ। ਦੁਪੱਟਾ ਹੈਗਾ ਚਨੌਨ ਦਾ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਚੈੱਕ ਕਰ ਲਓ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਇਹ ਤੁਹਾਡੇ ਲਈ ਆਪਸ਼ਨਲ ਆ, ਤੁਸੀਂ ਚਾਹੇ ਦੁਪੱਟਾ ਚੂਜ਼ ਕਰ ਸਕਦੇ ਹੋ, ਚਾਹੇ ਤੁਸੀਂ ਸੂਟ ਵੀ ਚੂਜ਼ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਜਾਏਗਾ। ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੀਆਂ ਨੇ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਕ੍ਰਾਸ ਸਿਲਕ ਦਾ ਮਿਲੇਗਾ ਸੂਟ। ਬਹੁਤ ਹੀ ਪਿਆਰਾ ਸ਼ੇਡ ਹੈਗਾ, ਟੂ ਟੋਨ ਹੋਏਗੀ ਜੀ, ਟੂ ਟੋਨ ਸਟਾਫ ਹੈ ਜੀ, ਪਾਰਟੀ ਵੇਅਰ ਸਟਾਫ ਹੈਗਾ, ਬੜਾ ਹੀ ਹੈਵੀ ਸਟਾਫ ਹੈ ਜੀ, ਬੜਾ ਹੀ ਹੈਵੀ ਜਿਹਾ ਸਟਾਫ ਹੈਗਾ ਜੀ। ਇਸ ਦੇ ਉੱਪਰ ਕਰੇਬ ਦੇ ਨਾਲੋਂ ਔਰ ਪਲੱਸ ਜਿਹੜਾ ਔਰਗੈਂਜ਼ਾ ਨਾਲੋਂ ਹਟ ਕੇ ਬੜਾ ਹੀ ਪਿਆਰਾ ਸਟਾਫ ਹੈਗਾ ਜੀ, ਪਾਰਟੀ ਵੇਅਰ ਸਟਾਫ ਹੈਗਾ। ਨਾਲ ਤੁਹਾਨੂੰ ਮਿਲੇਗਾ ਔਰਗੈਂਜ਼ਾ ਦਾ ਦੁਪੱਟਾ ਜੀ, ਸੌਰੀ ਚਨੌਨ ਦਾ ਦੁਪੱਟਾ ਹੈ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ, ਬਲੈਕ ਕਲਰ ਦਾ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲੇਸ ਨਾਲ ਫਿਨਿਸ਼ਿੰਗ ਹੈ ਜਿਹੜੀ ਉਹ ਦੁਪੱਟੇ ਨੂੰ ਦਿੱਤੀ ਗਈ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਆ ਤੁਹਾਡਾ ਰੈਡੀ ਹੋਇਆ ਜੀ। ਹਾਂਜੀ, ਐਦਾਂ ਜਿਹੜਾ ਤੁਹਾਡਾ ਹੈਗਾ ਕੰਟਰਾਸਟ, ਬਹੁਤ ਹੀ ਪਿਆਰਾ ਕੰਟਰਾਸਟ ਰੈਡੀ ਹੋਇਆ। ਜੈਡ ਬਲੈਕ ਕਲਰ ਦਾ ਦੁਪੱਟਾ ਹੋਏਗਾ, ਫੋਰ ਸਾਈਡ ਜਿਹੜੀ ਹੈਗੀ ਤੁਹਾਨੂੰ ਇਸ ਤੇ ਪ੍ਰਿੰਟਿੰਗ ਮਿਲੇਗੀ ਜੀ। ਨਾਲ ਜਿਹੜਾ ਹੈਗਾ ਤੁਹਾਨੂੰ ਕ੍ਰਾਸ ਸਿਲਕ ਦਾ ਮਿਲੇਗਾ ਸੂਟ ਜੀ। ਸਾਢੇ ਸੱਤ ਸੌ ਦਾ ਸੂਟ ਹੋਏਗਾ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਐਦਾਂ ਜਿਹੜਾ ਤੁਹਾਡਾ ਹੈਗਾ ਉਹ ਕੰਪਲੀਟ ਸੂਟ ਆ ਰੈਡੀ ਹੋ ਗਿਆ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਸੈਂਡ ਕਰਕੇ ਇਹਨਾਂ ਦੀ ਬੁਕਿੰਗ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੋਟਲ ਗ੍ਰੀਨ ਕਲਰ ਹੋਏਗਾ, ਪਿਓਰ ਕਰੇਪ ਦਾ ਤੁਹਾਨੂੰ ਸੂਟ ਮਿਲੇਗਾ, ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗਾ ਜੀ ਚਿਨੌਨ ਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਦੁਪੱਟੇ ਦਾ, ਬਹੁਤ ਹੀ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋਇਆ ਜੀ। ਲਾਸਟ ਵੀਡੀਓ ਵੀ ਜਿਹੜੀ ਆਪਾਂ ਅਪਲੋਡ ਕੀਤੀ ਸੀ ਜੀ, ਉਹਦੇ ਵਿੱਚ ਵੀ ਆਪਾਂ ਇਹ ਕੰਟਰਾਸਟ ਪਾਇਆ ਸੀ ਤਾਂ ਬਹੁਤ ਡਿਮਾਂਡ ਆਈ ਸੀ ਜੀ ਇਸ ਕੰਟਰਾਸਟ ਦੀ। ਲਓ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਤੁਹਾਡਾ ਜਿਹੜਾ ਕੰਟਰਾਸਟ ਰੈਡੀ ਹੋਏਗਾ, ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਰੈਡੀ ਹੋ ਗਿਆ ਜੀ। ਲਓ ਜੀ, ਬੋਟਲ ਗ੍ਰੀਨ ਕਲਰ ਹੋਏਗਾ ਤੇ ਨਾਲ ਤੁਹਾਨੂੰ ਮਿਲੇਗਾ ਜੀ ਬੋਟਲ ਗ੍ਰੀਨ ਹੀ ਦੁਪੱਟਾ। ਸਕਿਨ ਔਰ ਬੋਟਲ ਗ੍ਰੀਨ ਦੇ ਕੰਟਰਾਸਟ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ, ਚਿਨੌਨ ਦਾ ਦੁਪੱਟਾ ਹੋਏਗਾ। ਦੁਪੱਟਾ ਤਿੰਨ ਸੌ ਦਾ ਹੋਏਗਾ, ਅੱਠ ਸੌ ਰੁਪਏ ਦਾ ਸੂਟ ਹੋਏਗਾ ਜੀ। ਲਓ ਜੀ, ਐਦਾਂ ਤੁਹਾਡਾ ਜਿਹੜਾ ਪਾਰਟੀ ਵੇਅਰ ਸੂਟ ਆ ਉਹ ਰੈਡੀ ਹੋ ਗਿਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਏਕੇ ਟੈਕਸ ਦਾ ਪਸ਼ਮੀਨਾ ਹੋਏਗਾ। ਬਹੁਤ ਹੀ ਪਿਆਰਾ ਜਿਹਾ ਪਸ਼ਮੀਨਾ ਹੈਗਾ ਜੀ, ਚੈੱਕ ਕਰ ਲਓ, ਬਹੁਤ ਹੀ ਸੌਫਟ ਹੈ ਜੀ ਪਸ਼ਮੀਨਾ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ ਚਿਨੌਨ ਦਾ। ਬੜਾ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ ਇਹਨਾਂ ਦਾ, ਬਹੁਤ ਹੀ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ। ਜੇਕਰ ਤੁਸੀਂ ਕੱਲਾ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲਾ ਦੁਪੱਟਾ ਵੀ ਬਾਈ ਕਰ ਸਕਦੇ ਹੋ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਰੈਡੀ ਹੋਇਆ, ਖੁੱਲਾ ਡੁੱਲਾ ਦੁਪੱਟਾ। ਪੂਰਾ ਪ੍ਰਿੰਟ ਖੋਲ ਕੇ ਚੈੱਕ ਕਰਵਾ ਦਿੰਦੇ ਆ ਜੀ, ਚੈੱਕ ਕਰ ਲਓ ਜੀ। ਬੜਾ ਹੀ ਪਿਆਰਾ ਜਿਹਾ ਸ਼ੇਡ ਦਾ ਦੁਪੱਟਾ ਹੈਗਾ ਜੀ, ਬੜਾ ਹੀ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ ਇਹਨਾਂ ਦਾ। ਲਓ ਚੈੱਕ ਕਰੋ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਇਹ ਪ੍ਰੋਪਰ ਇਸ ਕਲਰ ਦੇ ਨਾਲ ਇਹ ਮੈਚ ਕਰ ਰਿਹਾ ਹੈਗਾ ਜੀ। ਇਹ ਵਾਲਾ ਕਲਰ ਸੂਟ ਦਾ ਬਹੁਤ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋਇਆ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ, ਸੱਤ ਸੌ ਰੁਪਏ ਦਾ ਸੂਟ ਹੋਏਗਾ, ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਲਓ ਜੀ, ਤੁਸੀਂ ਐਦਾਂ ਜਿਹੜਾ ਆਪਣਾ ਕੰਪਲੀਟ ਸੂਟ ਆ ਰੈਡੀ ਕਰ ਸਕਦੇ ਹੋ, ਵਿੰਟਰ ਲਈ ਵਧੀਆ ਆਪਸ਼ਨ ਹੈਗੀ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ, ਨੈਚੁਰਲ ਕਰੇਪ ਦਾ ਸੂਟ ਮਿਲੇਗਾ ਜੀ ਤੇ ਨਾਲ ਤੁਹਾਨੂੰ ਮਿਲੇਗਾ ਬਹੁਤ ਹੀ ਪਿਆਰਾ ਕੰਟਰਾਸਟ ਇਹਨਾਂ ਦਾ ਵੀ ਰੈਡੀ ਹੋਇਆ ਜੀ।
ਨਾਲ ਤੁਹਾਨੂੰ ਮਿਲੇਗਾ ਜੀ ਮਸਲੀਨ ਦਾ ਦੁਪੱਟਾ। ਇਹ ਵਾਲਾ ਦੁਪੱਟਾ ਜੋ ਹੋਏਗਾ ਜੀ ਮਸਲੀਨ ਦੇ ਉੱਪਰ ਹੋਏਗਾ। ਕੰਟਰਾਸਟ ਬੜਾ ਪਿਆਰਾ ਰੈਡੀ ਹੋਇਆ ਜੀ, ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ। ਲਓ ਜੀ, ਚੈੱਕ ਕਰ ਲਓ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਲਓ ਜੀ, ਮਸਟਰਡ ਕਲਰ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਪੱਲਿਆਂ ਦੇ ਉੱਪਰ ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਰੈਡੀ ਹੋ ਗਿਆ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋ ਗਿਆ, ਅੱਠ ਸੌ ਰੁਪਏ ਦਾ ਸੂਟ ਹੋ ਗਿਆ। ਲਓ ਜੀ, ਨੈਚੁਰਲ ਕਰੇਪ ਦਾ ਸੂਟ ਮਿਲੇਗਾ ਤੇ ਨਾਲ ਮਿਲੇਗਾ ਤੁਹਾਨੂੰ ਦੁਪੱਟਾ ਜੀ। ਐਦਾਂ ਖੁੱਲਾ ਡੁੱਲਾ ਜਿਹੜਾ ਤੁਹਾਡਾ ਦੁਪੱਟਾ ਹੋ ਗਿਆ ਤਿੰਨ ਸੌ ਰੁਪਏ ਦਾ ਔਰ ਅੱਠ ਸੌ ਰੁਪਏ ਦਾ ਜੀ ਨੈਚੁਰਲ ਕਰੇਪ ਦਾ ਤੁਹਾਨੂੰ ਮਿਲੇਗਾ ਸੂਟ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਡਾ ਇੱਦਾਂ ਰੈਡੀ ਹੋ ਗਿਆ ਜੀ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ ਸਾਡੇ WhatsApp number ਦੇ ਉੱਪਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵੈਲਵਟ ਮਿਲੇਗੀ, ਨੌਂ ਹਜ਼ਾਰ ਵਾਲੀ ਮਾਈਕਰੋ ਵੈਲਵਟ ਹੋਏਗੀ ਜੀ, ਨੇਵੀ ਬਲੂ ਕਲਰ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਸਟਾਫ ਹੈਗਾ ਜੀ, ਕੋਈ ਚੁੱਭਣ ਵਾਲਾ ਸਟਾਫ ਨਹੀਂ ਹੈਗਾ। ਲਓ ਜੀ, ਸੌਫਟ ਸਟਾਫ ਹੈਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗਾ ਸੇਮ ਕਲਰ ਦਾ, ਨੇਵੀ ਬਲੂ ਕਲਰ ਦਾ ਜੀ ਦੁਪੱਟਾ ਹੋਏਗਾ ਚਿਨੌਨ ਦਾ ਜੀ। ਲਓ ਜੀ, ਜੇਕਰ ਤੁਸੀਂ ਕੋਈ ਹੋਰ ਦੁਪੱਟਾ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੋਏਗਾ, ਢਾਈ ਮੀਟਰ ਦੀ ਕੱਟ ਹੋਏਗੀ ਜੀ, ਚਿਨੌਨ ਦਾ ਦੁਪੱਟਾ ਹੋਏਗਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋ ਗਿਆ, ਸੱਤ ਸੌ ਰੁਪਏ ਦਾ ਸੂਟ ਹੋ ਗਿਆ, ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਰੈਡੀ ਹੋ ਗਿਆ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਐਦਾਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੈਡ ਬਲੈਕ ਕਲਰ ਦਾ ਸੂਟ ਮਿਲੇਗਾ ਜੀ, ਵੈਲਵਟ ਦਾ ਹੋਏਗਾ ਜੀ। ਪੰਜ ਮੀਟਰ ਦੀ ਕੱਟ ਮਿਲੇਗੀ ਜੀ ਤੁਹਾਨੂੰ, ਸੱਤ ਸੌ ਰੁਪਏ ਦਾ ਸੂਟ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ ਜੀ, ਵਿਸਕੋਸ ਔਰਗੈਂਜ਼ਾ, ਔਰਗੈਂਜ਼ਾ ਸਿਮਰ ਦਾ ਦੁਪੱਟਾ ਹੋਏਗਾ ਜੀ। ਬਹੁਤ ਸੋਹਣਾ ਦੁਪੱਟਾ ਜੀ, ਪਾਰਟੀ ਵੇਅਰ ਮਲਟੀ ਕਲਰ ਦਾ ਦੁਪੱਟਾ ਹੈ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਪੂਰਾ ਔਰਗੈਂਜ਼ਾ ਸਿਮਰ ਦਾ ਦੁਪੱਟਾ ਹੈ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਦੁਪੱਟੇ ਦਾ ਪ੍ਰਾਈਸ ਹੈਗਾ ਤਿੰਨ ਸੌ ਰੁਪਏ ਜੀ ਤੇ ਸੂਟ ਦਾ ਪ੍ਰਾਈਸ ਹੈਗਾ ਸੱਤ ਸੌ ਰੁਪਏ ਜੀ। ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। ਜੇਕਰ ਤੁਸੀਂ ਨਾਲ ਜਿਹੜੀ ਬਾਟਮ ਆ ਕੋਈ ਕਰੇਬ ਦੀ ਜਾਂ ਫਿਰ ਸਿਲਕ ਦੀ ਜਾਂ ਫਿਰ ਤੁਸੀਂ ਕੋਈ ਕੀਨ ਖਾਬ ਦੀ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਲਗਵਾ ਸਕਦੇ ਹੋ ਔਰ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਤੁਸੀਂ ਦੋ ਸ਼ਰਟਾਂ ਬਣਾ ਕੇ ਤੇ ਨਾਲ ਬਾਟਮਸ ਕਰ ਸਕਦੇ ਹੋ ਜੀ, ਐਦਾਂ ਵੀ ਕਰ ਸਕਦੇ ਹੋ। ਲਓ ਜੀ, ਐਦਾਂ ਤੁਹਾਡਾ ਜਿਹੜਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ। ਬੜਾ ਹੀ ਪਿਆਰਾ ਇਹਨਾਂ ਦਾ ਕੰਟਰਾਸਟ ਬਣਿਆ ਜੀ। ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਬੁਕਿੰਗ ਕਰ ਸਕਦੇ ਹੋ ਜੀ।
ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪੀਕੌਕ ਕਲਰ ਹੋਏਗਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਪੀਕੌਕ ਕਲਰ ਹੋਏਗਾ ਜੀ। ਨੌਂ ਹਜ਼ਾਰ ਵਾਲੀ ਮਾਈਕਰੋ ਵੈਲਵਟ ਹੋਏਗੀ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ, ਬੜਾ ਹੀ ਪਿਆਰਾ ਜਿਹਾ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸ਼ੇਡ ਹੈ ਜੀ ਦੁਪੱਟੇ ਦਾ, contrast ਹੀ ਬੜਾ ਪਿਆਰਾ ਬਣਿਆ ਜੀ ਇਹਨਾਂ ਦਾ। ਲਓ ਜੀ, ਚੈੱਕ ਕਰ ਲਓ, ਬਹੁਤ ਹੀ ਪਿਆਰਾ ਇਹਨਾਂ ਦਾ contrast ਰੈਡੀ ਹੋਇਆ ਜੀ। ਖੁੱਲਾ ਡੁੱਲਾ ਦੁਪੱਟਾ ਹੈ ਜੀ, ਮਸਲੀਨ ਦਾ ਦੁਪੱਟਾ ਹੋਏਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਇਹਨਾਂ ਦੀ ਬੁਕਿੰਗ ਆ ਜਿਹੜੀ ਉਹ ਕਰ ਸਕਦੇ ਹੋ ਜੀ। ਕੱਲਾ ਦੁਪੱਟਾ ਚੂਜ਼ ਕਰਨਾ ਚਾਹੁੰਦੇ ਤੁਸੀਂ ਕੱਲਾ ਦੁਪੱਟਾ ਵੀ ਕਰ ਸਕਦੇ ਹੋ, ਜੇਕਰ ਕੱਲਾ ਸੂਟ ਕਰਨਾ ਚਾਹੁੰਦੇ ਹੋ ਤਾਂ ਕੱਲਾ ਸੂਟ ਵੀ ਕਰ ਸਕਦੇ ਹੋ, ਇਹ ਤੁਹਾਡੇ ਲਈ ਆਪਸ਼ਨਲ ਹੈਗੇ ਆ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਏਕੇ ਟੈਕਸ ਦਾ ਪਸ਼ਮੀਨਾ ਹੋਏਗਾ, ਕਲਰ ਹੋਏਗਾ ਜੀ ਫਰੋਜੀ। ਏਕੇ ਟੈਕਸ ਦਾ ਪਸ਼ਮੀਨਾ ਹੋਏਗਾ, ਕਲਰ ਹੋਏਗਾ ਜੀ ਫਰੋਜੀ। ਨਾਲ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ, ਮਲਟੀ ਕਲਰ ਦਾ ਦੁਪੱਟਾ ਜੀ ਚਨੌਨ ਦਾ। ਬੜਾ ਹੀ ਪਿਆਰਾ ਜਿਹਾ contrast ਇਹਨਾਂ ਦਾ ਰੈਡੀ ਹੋਇਆ ਜੀ। ਜ਼ਿਆਦਾਤਰ ਇਹਦੇ ਵਿੱਚ ਗ੍ਰੀਨ, ਫਰੋਜੀ ਗ੍ਰੀਨ ਐਂਡ ਫਰੋਜੀ ਦਾ ਜਿਹੜੇ contrast ਦਾ ਦੁਪੱਟਾ ਹੈਗਾ ਜੀ। ਲਓ ਚੈੱਕ ਕਰ ਲਓ, ਢਾਈ ਮੀਟਰ ਦੀ ਕੱਟ ਹੋਏਗੀ, ਚਨੌਨ ਦਾ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਪ੍ਰਿੰਟਡ ਦੁਪੱਟਾ ਹੋਏਗਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਐਦਾਂ ਤੁਸੀਂ ਆਪਣਾ contrast ਆ ਜਿਹੜਾ ਉਹ ਕਰਕੇ ਆਪਣਾ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ, ਸੱਤ ਸੌ ਰੁਪਏ ਦਾ ਸੂਟ। ਐਦਾਂ ਤੁਹਾਡਾ ਜਿਹੜਾ ਕੰਪਲੀਟ ਸੂਟ ਆ ਉਹ ਰੈਡੀ ਹੋ ਜਾਏਗਾ। ਦੁਪੱਟਾ ਕੋਈ ਹੋਰ ਚੂਜ਼ ਕਰਨਾ ਚਾਹੁੰਦੇ ਹੋ ਤੁਸੀਂ, ਉੱਦਾਂ ਹੋਰ ਵੀ ਕੋਈ ਚੂਜ਼ ਕਰਕੇ ਲੈ ਸਕਦੇ ਹੋ ਜੀ। ਇਹਦੇ ਨਾਲ ਤੁਸੀਂ ਮਹਿਰੂਨ ਦੀ ਮੈਚਿੰਗ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮਹਿਰੂਨ ਦੁਪੱਟਾ ਵੀ ਦੇ ਸਕਦੇ ਹਾਂ ਜੀ। ਜੇਕਰ ਤੁਸੀਂ ਇਸ ਦੇ ਨਾਲ ਬਲੈਕ ਦੀ ਮੈਚਿੰਗ ਕਰਨਾ ਚਾਹੁੰਦੇ ਹੋ, ਅਸੀਂ ਤੁਹਾਨੂੰ ਬਲੈਕ ਵੀ ਦੇ ਸਕਦੇ ਹਾਂ, ਕਿਉਂਕਿ ਇੱਦਾਂ ਇਹ ਬੜਾ ਸੋਬਰ ਜਿਹਾ ਸੂਟ ਰੈਡੀ ਹੋ ਜਾਣਾ ਜੀ ਇਸ ਤਰੀਕੇ ਦੇ ਨਾਲ। ਇਹ ਦੁਪੱਟਾ ਵੀ ਅਸੀਂ ਤੁਹਾਨੂੰ ਪ੍ਰੋਪਰ ਖੋਲ ਕੇ ਚੈੱਕ ਕਰਵਾ ਦਿੰਦੇ ਹਾਂ ਜੀ। ਦੁਪੱਟਾ ਹੋਏਗਾ ਚਨੌਨ ਦਾ ਜੀ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ, ਡਿਜ਼ਾਈਨਰ ਜਿਹਾ ਸੋਬਰ ਜਿਹਾ ਦੁਪੱਟਾ ਹੈ ਜੀ। ਲਓ ਜੀ, ਬਲੈਕ ਕਲਰ ਦਾ ਦੁਪੱਟਾ ਹੈਗਾ, ਚੈੱਕ ਵਾਲਾ ਦੁਪੱਟਾ ਮਿਲੇਗਾ ਜੀ। ਲਓ ਜੀ, ਚੈੱਕ ਕਰ ਲਓ। ਲਓ ਜੀ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ, ਚਨੌਨ ਦਾ ਦੁਪੱਟਾ ਹੈ ਜੀ, ਨਿੱਕੀ ਬੂਟੀ ਦਾ ਪ੍ਰਿੰਟ ਮਿਲੇਗਾ ਜੀ ਦੁਪੱਟੇ ਦੇ ਵਿੱਚ ਤੁਹਾਨੂੰ। ਬਹੁਤ ਪਿਆਰਾ ਸ਼ੇਡ ਹੈ ਜੀ, ਸੋਬਰ ਜਿਹਾ ਸੂਟ ਹੈ ਜੀ ਤੁਹਾਡਾ, ਬਹੁਤ ਹੀ ਪਿਆਰਾ ਸੂਟ ਤੁਹਾਡਾ ਰੈਡੀ ਹੋ ਜਾਣਾ ਜੀ। ਤੁਸੀਂ ਐਦਾਂ ਵੀ contrast ਕਰਕੇ ਜਿਹੜਾ ਆਪਣਾ ਸੂਟ ਆ ਉਹ ਰੈਡੀ ਕਰ ਸਕਦੇ ਹੋ ਜੀ। ਇਹਦੇ ਵਿੱਚ ਬਾਕਸ ਬਣੇ ਹੋਏ ਆ ਜੀ ਦੁਪੱਟੇ ਦੇ ਵਿੱਚ, ਚਨੌਨ ਦਾ ਦੁਪੱਟਾ ਹੈ ਜੀ, ਸੱਤ ਸੌ ਰੁਪਏ ਦਾ ਸੂਟ ਹੈ। ਤੁਸੀਂ ਐਦਾਂ ਵੀ ਰੈਡੀ ਕਰ ਸਕਦੇ ਹੋ ਜੀ, ਜੇ ਐਦਾਂ ਕਰਨਾ ਚਾਹੁੰਦੇ ਐਦਾਂ ਕਰ ਸਕਦੇ ਹੋ ਜੀ।
ਲਓ ਜੀ, ਨੈਕਸਟ ਆ ਗਿਆ ਜੀ ਪਿਓਰ ਕਰੇਪ ਦਾ ਜੈਡ ਬਲੈਕ ਕਲਰ ਦਾ ਸੂਟ ਮਿਲੇਗਾ ਜੀ। ਅੱਸੀ ਗ੍ਰਾਮ ਵਾਲੀ ਕਰੇਪ ਹੋਏਗੀ ਜੀ। ਨਾਲ ਤੁਹਾਨੂੰ ਮਲਟੀ ਕਲਰ ਦਾ ਬੜਾ ਹੀ ਪਿਆਰਾ ਜਿਹਾ ਦੁਪੱਟਾ ਮਿਲੇਗਾ ਜੀ, ਚਨੌਨ ਦਾ ਦੁਪੱਟਾ ਹੋਏਗਾ ਜੀ। ਤੁਸੀਂ ਆਪਣਾ ਜਾਗੋ ਵਾਲਾ ਬੜਾ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਤੁਸੀਂ ਇਹਦਾ ਜਾਗੋ ਵਾਲਾ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ ਜੀ। ਬਹੁਤ ਪਿਆਰਾ ਸੂਟ ਆ ਜਿਹੜਾ ਤੁਹਾਡਾ ਰੈਡੀ ਹੋਏਗਾ। ਲਓ ਜੀ, ਢਾਈ ਮੀਟਰ ਦੀ ਕੱਟ ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਚਨੌਨ ਦਾ ਦੁਪੱਟਾ ਹੋਏਗਾ। ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਮਿਲ ਜਾਏਗਾ ਜੀ ਔਰ ਅੱਠ ਸੌ ਰੁਪਏ ਦਾ ਤੁਹਾਡਾ ਸੂਟ ਹੋਏਗਾ ਜੀ। ਅੱਠ ਸੌ ਰੁਪਏ ਦਾ ਤੁਹਾਡਾ ਸੂਟ ਹੋਏਗਾ ਜੀ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਗਿਆਰਾਂ ਸੌ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਜਾਣਾ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਬੁਕਿੰਗ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, mustard colour, yellow mustard colour ਦਾ ਤੁਹਾਨੂੰ ਸੂਟ ਮਿਲੇਗਾ ਜੀ ਤੇ ਨਾਲ ਤੁਹਾਨੂੰ ਮਿਲੇਗਾ ਰਾਮਟੈਕਸ brand ਦਾ ਦੁਪੱਟਾ ਜੀ। ਚਨੌਨ ਦਾ ਦੁਪੱਟਾ ਹੋਏਗਾ ਜੀ। ਲਓ ਜੀ, ਚਨੌਨ ਦਾ ਦੁਪੱਟਾ ਮਿਲੇਗਾ ਜੀ। ਬੋਟਲ ਗ੍ਰੀਨ ਔਰ ਯੈਲੋ ਕਲਰ ਦੇ contrast ਦਾ ਦੁਪੱਟਾ ਹੋਏਗਾ। ਫਿਨਿਸ਼ਿੰਗ ਪੱਟੀ ਦਿੱਤੀ ਗਈ ਹੈ ਜੀ। ਬਹੁਤ ਪਿਆਰਾ ਤੁਹਾਡਾ ਜਿਹੜਾ contrast ਆ ਇਸ ਤਰੀਕੇ ਨਾਲ ਰੈਡੀ ਹੋਏਗਾ ਜੀ। ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਲੈ ਸਕਦੇ ਹੋ। ਅੱਠ ਸੌ ਰੁਪਏ ਦਾ ਸੂਟ ਮਿਲੇਗਾ ਜੀ, ਨਾਲ ਤੁਹਾਨੂੰ ਮਿਲੇਗਾ ਦੁਪੱਟਾ ਚਨੌਨ ਦਾ ਜੀ ਤਿੰਨ ਸੌ ਰੁਪਏ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਬੋਟਲ ਗ੍ਰੀਨ ਕਲਰ ਜੀ, ਕ੍ਰਾਸ ਸਿਲਕ ਦਾ ਸੂਟ ਹੋਏਗਾ, ਪਾਰਟੀ ਵੇਅਰ ਸਟੱਫ ਹੈਗਾ ਜੀ। ਕਰੇਬ ਔਰਗੈਂਜ਼ਾ ਸਿਮਰ ਨਾਲੋਂ ਹਟ ਕੇ ਬਹੁਤ ਪਿਆਰਾ ਸਟੱਫ ਹੈ, ਹੈਵੀ ਸਟੱਫ ਹੈ ਜੀ, ਬਹੁਤ ਹੀ ਹੈਵੀ ਸਟੱਫ ਹੈਗਾ। ਪ੍ਰਾਈਸ ਹੈਗਾ ਸਾਢੇ ਸੱਤ ਸੌ ਦਾ ਸੂਟ ਮਿਲੇਗਾ ਜੀ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਇਹ ਲਓ ਜੀ, ਨਾਲ ਬਹੁਤ ਹੀ ਪਿਆਰਾ contrast ਰੈਡੀ ਹੋਇਆ ਜੀ। ਜੈਡ ਬਲੈਕ ਕਲਰ ਦੇ ਵਿੱਚ ਤੁਹਾਨੂੰ ਬੋਟਲ ਗ੍ਰੀਨ ਦਾ ਜਿਹੜਾ ਪ੍ਰਿੰਟ ਮਿਲੇਗਾ ਜੀ। ਐਦਾਂ ਤੁਸੀਂ ਆਪਣਾ ਜਿਹੜਾ ਹੈਗਾ ਉਹ ਸੂਟ ਰੈਡੀ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ। ਲਓ ਜੀ, ਬੋਟਲ ਗ੍ਰੀਨ ਕਲਰ ਦਾ ਤੁਹਾਨੂੰ ਇਸ ਦੇ ਵਿੱਚ ਪ੍ਰਿੰਟ ਮਿਲੇਗਾ ਜੀ, ਬਹੁਤ ਹੀ ਪਿਆਰਾ ਅੰਬੀਆਂ ਵਾਲਾ ਪ੍ਰਿੰਟ ਹੈਗਾ ਜੀ। ਤੁਸੀਂ ਦੁਪੱਟਾ ਚੈੱਕ ਕਰ ਲਓ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਜਾਣਾ। ਤਿੰਨ ਸੌ ਰੁਪਏ ਦਾ ਦੁਪੱਟਾ ਜੀ, ਸਾਢੇ ਸੱਤ ਸੌ ਦਾ ਸੂਟ ਹੈ ਜੀ, ਪਾਰਟੀ ਵੇਅਰ ਸਟੱਫ ਹੈਗਾ ਜੀ, ਕ੍ਰਾਸ ਸਿਲਕ ਹੈ ਜੀ। ਸਾਢੇ ਸੱਤ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ ਤੇ ਤਿੰਨ ਸੌ ਰੁਪਏ ਦਾ ਦੁਪੱਟਾ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ bottle green, bottle green colour ਦਾ ਤੁਹਾਨੂੰ ਮਿਲੇਗਾ ਸੂਟ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ।
ਐਦਾਂ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਦੇ ਨਾਲ ਹੋਰ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਵੀ ਲਗਵਾ ਸਕਦੇ ਹੋ। ਚਨੌਨ ਦਾ ਦੁਪੱਟਾ ਹੋਏਗਾ ਜੀ। ਐਦਾਂ ਢਾਈ ਮੀਟਰ ਦੀ ਕੱਟ ਦਾ ਖੁੱਲ੍ਹਾ ਡੁੱਲਾ ਦੁਪੱਟਾ ਹੋਏਗਾ ਜੀ। ਲਓ ਜੀ, ਇਹਦੇ ਵਿੱਚ ਜ਼ਿਆਦਾ ਗ੍ਰੀਨ ਕਲਰ ਹੈਗਾ। ਪਹਿਲਾਂ ਜਿਹੜਾ ਇੱਕ ਆਪਾਂ ਦੁਪੱਟਾ ਦਿਖਾਇਆ ਸੀ, ਉਹਦੇ ਵਿੱਚ ਜ਼ਿਆਦਾ ਕਲਰ ਫਰੋਜੀ ਹੈ ਜੀ। ਇਹਨੂੰ ਤੁਸੀਂ ਬੋਟਲ ਗ੍ਰੀਨ ਦੇ ਨਾਲ ਕੰਟਰਾਸਟ ਕਰਕੇ ਵੀ ਲੈ ਸਕਦੇ ਹੋ। ਜੇਕਰ ਤੁਸੀਂ ਇਸ ਦੇ ਨਾਲ ਫਲਾਵਰ ਵਾਲਾ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਫਲਾਵਰ ਵਾਲਾ ਦੁਪੱਟਾ ਵੀ ਦੇ ਦਿਆਂਗੇ ਜੀ। ਬਹੁਤ ਪਿਆਰਾ ਸਟਾਫ ਹੈ ਜੀ, ਪਿਓਰ ਕਰੇਪ ਦਾ ਸੂਟ ਹੈਗਾ ਤੇ ਨਾਲ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ, ਬਹੁਤ ਹੀ ਪਿਆਰਾ ਵਾਈਨ ਕਲਰ ਦਾ ਸ਼ੇਡ ਹੈਗਾ ਜੀ। ਕ੍ਰਾਸ ਸਿਲਕ ਦਾ ਸਟਾਫ ਹੈਗਾ ਜੀ। ਦੁਪੱਟਾ ਤੁਸੀਂ ਜੋ ਕਹੋਗੇ ਅਸੀਂ ਅਸੀਂ ਇਸ ਦੇ ਨਾਲ ਤੁਹਾਨੂੰ ਮੈਚ ਕਰਕੇ ਦੇ ਦਿਆਂਗੇ ਜੀ। ਹਾਂਜੀ, ਇਹ ਵਾਲਾ ਤੁਹਾਨੂੰ ਮਿਲੇਗਾ ਦੁਪੱਟਾ ਜਿਸ ਦੇ ਨਾਲ ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ। ਕ੍ਰਾਸ ਸਿਲਕ ਦਾ ਸੂਟ ਹੋਏਗਾ ਜੀ, ਚਨੌਨ ਦਾ ਹੋਏਗਾ ਦੁਪੱਟਾ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਚਨੌਨ ਦਾ ਮਿਲੇਗਾ ਦੁਪੱਟਾ ਜੀ। ਸਕਿਨ ਕਲਰ ਦਾ ਦੁਪੱਟਾ ਹੋਏਗਾ ਜੀ, ਵਿੱਚ ਤੁਹਾਨੂੰ ਬੂਟੀ ਮਿਲੇਗੀ ਵਾਈਨ ਕਲਰ ਦੀ ਜੀ, ਲਾਈਟ ਵਾਈਨ ਸ਼ੇਡ ਦੀ। ਐਦਾਂ ਤੁਸੀਂ ਜਿਹੜਾ ਹੈਗਾ ਆਪਣਾ ਕੰਪਲੀਟ ਸੂਟ ਹੈ ਜਿਹੜਾ ਉਹ ਲੈ ਸਕਦੇ ਹੋ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਔਰ ਨਾਲ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ ਸੂਟ ਮਿਲੇਗਾ ਜੀ। ਐਦਾਂ ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਗਿਆ ਜੀ। ਲਓ ਜੀ, ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਵਾਈਨ ਸ਼ੇਡ ਮਿਲੇਗਾ ਜੀ। ਉਹ ਵਾਲਾ ਸ਼ੇਡ ਸੀ ਜਿਹੜਾ ਤੁਹਾਨੂੰ, ਸੌਰੀ, ਪਰਪਲ ਸ਼ੇਡ ਸੀਗਾ, ਇਹ ਵਾਲਾ ਵਾਈਨ ਸ਼ੇਡ ਆ ਗਿਆ ਜੀ। ਲਓ ਜੀ, ਇਹ ਵਾਲਾ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨਰ ਜਿਹਾ ਦੁਪੱਟਾ ਹੈ ਜੀ। ਜੇਕਰ ਤੁਸੀਂ ਹੋਰ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਦੁਪੱਟਾ ਵੀ ਮੈਚ ਕਰ ਸਕਦੇ ਹੋ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਢਾਈ ਮੀਟਰ ਦੀ ਕੱਟ ਹੈ, ਚਨੌਨ ਦਾ ਦੁਪੱਟਾ ਹੈ ਜੀ। ਲਓ ਜੀ, ਪੱਲਿਆਂ ਦੇ ਉੱਪਰ ਵੀ ਤੁਹਾਨੂੰ ਇਸ ਤਰੀਕੇ ਦਾ ਡਿਜ਼ਾਈਨ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜੀ। ਲਓ ਜੀ, ਇਹ ਵਾਲਾ ਜਿਹੜਾ ਤੁਹਾਨੂੰ ਪ੍ਰਿੰਟ ਮਿਲੇਗਾ ਪੱਲਿਆਂ ਦੇ ਉੱਪਰ ਆ ਜਾਏਗਾ, ਦੋਨੋਂ ਸਾਈਡ ਤੁਹਾਨੂੰ ਮਿਲੇਗਾ ਸੇਮ ਪ੍ਰਿੰਟ ਜੀ। ਐਦਾਂ ਤੁਸੀਂ ਇਹ ਕੰਟਰਾਸਟ ਕਰਕੇ ਜਿਹੜਾ ਹੈਗਾ ਫਿਨਿਸ਼ਿੰਗ ਪੱਟੀ ਦੇ ਕੇ ਪੋਟਲੀ ਬਟਨ ਲਗਾ ਕੇ ਜਸਟ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਐਕਸਟਰਾ ਤੁਸੀਂ ਕੁਝ ਵੀ ਕਰਨ ਦੀ ਨੀਡ ਨਹੀਂ ਹੈਗੀ ਜੀ। ਤਿੰਨ ਸੌ ਰੁਪਏ ਦਾ ਦੁਪੱਟਾ, ਸਾਢੇ ਸੱਤ ਸੌ ਦਾ ਸੂਟ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਾਈਕਰੋ ਵੈਲਵਟ ਦਾ ਸੂਟ ਮਿਲੇਗਾ ਜੀ। ਬੜਾ ਹੀ ਪਿਆਰਾ ਸ਼ੇਡ ਆ ਜੀ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈ ਜੀ ਮਹਿਰੂਨ ਕਲਰ, ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਲਓ ਜੀ, ਨਾਲ ਤੁਹਾਨੂੰ ਮਹਿਰੂਨ ਕਲਰ ਦਾ ਦੁਪੱਟਾ ਮਿਲੇਗਾ ਜੀ।
ਬਹੁਤ ਪਿਆਰਾ ਪ੍ਰਿੰਟ ਹੈ ਜੀ ਦੁਪੱਟੇ ਦਾ, ਅੰਬੀਆਂ ਵਾਲਾ ਪ੍ਰਿੰਟ ਹੈਗਾ ਜੀ, ਚੈੱਕ ਕਰ ਲਓ। ਬੜਾ ਹੀ ਪਿਆਰਾ ਜਿਹਾ ਅੰਬੀਆਂ ਵਾਲਾ ਪ੍ਰਿੰਟ ਹੈ ਜੀ ਦੁਪੱਟੇ ਦਾ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਮਹਿਰੂਨ ਕਲਰ ਦੇ ਨਾਲ ਤੁਸੀਂ ਕੰਟਰਾਸਟ ਕਰਕੇ ਜਿਹੜਾ ਆਪਣਾ ਦੁਪੱਟਾ ਉਹ ਲੈ ਸਕਦੇ ਹੋ ਜੀ। ਬਹੁਤ ਪਿਆਰਾ ਇਹਨਾਂ ਦਾ ਕੰਟਰਾਸਟ ਰੈਡੀ ਹੋਇਆ ਜੀ। ਸੱਤ ਸੌ ਰੁਪਏ ਦਾ ਸੂਟ ਹੈ ਤੇ ਨਾਲ ਨਾਲ ਤਿੰਨ ਸੌ ਰੁਪਏ ਦਾ ਦੁਪੱਟਾ ਮਿਲੇਗਾ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਰਪਲ ਕਲਰ ਦਾ ਸੂਟ ਹੋਏਗਾ, sorry dark navy blue colour ਦਾ ਸੂਟ ਮਿਲੇਗਾ, ਨੇਵੀ ਬਲੂ ਕਲਰ ਦਾ ਸੂਟ ਮਿਲੇਗਾ ਜੀ। ਨਾਲ ਤੁਹਾਨੂੰ ਮਿਲੇਗਾ ਦੁਪੱਟਾ ਚਨੌਨ ਦਾ ਜੀ। ਵਾਈਨ ਕਲਰ ਦਾ ਦੁਪੱਟਾ ਹੋਏਗਾ, ਜਿਸ ਦੇ ਵਿੱਚ ਤੁਹਾਨੂੰ ਮਲਟੀ ਕਲਰ ਮਿਲ ਜਾਣਗੇ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੈ ਜੀ, ਚਨੌਨ ਦਾ ਦੁਪੱਟਾ ਹੋਏਗਾ। ਐਦਾਂ ਤੁਸੀਂ ਕੰਟਰਾਸਟ ਕਰਕੇ ਆਪਣਾ ਪੂਰਾ ਸੂਟ ਆ ਜਿਹੜਾ ਉਹ ਲੈ ਸਕਦੇ ਹੋ। ਤਿੰਨ ਸੌ ਦਾ ਦੁਪੱਟਾ, ਅੱਠ ਸੌ ਰੁਪਏ ਦਾ ਸੂਟ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਪੀਕੌਕ ਕਲਰ ਹੋਏਗਾ ਜੀ, ਪਸ਼ਮੀਨਾ ਸਿਲਕ ਹੋਏਗਾ ਜੀ, ਸਟੱਫ ਹੋਏਗਾ ਪਸ਼ਮੀਨਾ ਸਿਲਕ ਜੀ, ਬਹੁਤ ਪਿਆਰਾ ਸਟੱਫ ਹੈ ਜੀ। ਨਾਲ ਤੁਹਾਨੂੰ ਮਿਲੇਗਾ ਜੀ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ, ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਰੈਡੀ ਹੋਇਆ ਜੀ। ਐਦਾਂ ਤੁਸੀਂ ਆਪਣਾ ਕੰਪਲੀਟ ਸੂਟ ਆ ਜਿਹੜਾ ਉਹ ਲੈ ਸਕਦੇ ਹੋ ਜੀ। ਇਸ ਦੀ ਡਿਜ਼ਾਈਨਿੰਗ ਵੀ ਕੁਛ ਇੱਦਾਂ ਦੀ ਹੈ ਜਿੱਦਾਂ ਇਸ ਦੇ ਉੱਪਰ ਲੇਸਸ ਵਗੈਰਾ ਲੱਗੀਆਂ ਹੁੰਦੀਆਂ ਨੇ। ਲਓ ਜੀ, ਐਦਾਂ ਤੁਹਾਡਾ ਜਿਹੜਾ ਹੈਗਾ ਉਹ ਕੰਪਲੀਟ ਸੂਟ ਰੈਡੀ ਹੋ ਜਾਏਗਾ ਜੀ। ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ, ਢਾਈ ਮੀਟਰ ਦੀ ਕੱਟ ਹੈ ਜੀ, ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਇਹਦੇ ਵਿੱਚ ਹੈਗਾ ਪੀਕੌਕ ਕਲਰ ਹੈ ਜੀ। ਐਦਾਂ ਤੁਹਾਡਾ ਕੰਟਰਾਸਟ ਹੋ ਕੇ ਕੰਪਲੀਟ ਸੂਟ ਆ ਜਿਹੜਾ ਉਹ ਰੈਡੀ ਹੋ ਗਿਆ। ਸਾਢੇ ਨੌ ਸੌ ਰੁਪਏ ਦਾ ਪਸ਼ਮੀਨਾ ਸਿਲਕ ਦਾ ਸੂਟ ਹੋਏਗਾ, ਭੁਪਿੰਦਰਾ ਮਿਲ ਦਾ ਸਟਾਕ ਹੈ ਜੀ ਇਹ। ਇਹ ਵਾਲਾ ਜਿਹੜਾ ਤੁਹਾਨੂੰ ਮਿਲੇਗਾ ਚਨੌਨ ਦਾ ਦੁਪੱਟਾ ਹੋਏਗਾ, ਪ੍ਰਿੰਟਡ ਰਾਮਟੈਕਸ ਦਾ ਜੀ। ਤਿੰਨ ਸੌ ਰੁਪਏ ਦਾ ਦੁਪੱਟਾ, ਨੌ ਸੌ ਰੁਪਏ ਦਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਨੈਚੁਰਲ ਕਰੇਪ ਦਾ ਤੁਹਾਨੂੰ ਮਿਲੇਗਾ ਸੂਟ ਜੀ ਤੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਦੁਪੱਟੇ ਦਾ, ਰਾਅ ਸਿਲਕ ਦਾ ਦੁਪੱਟਾ ਹੈ ਜੀ। ਲਓ ਜੀ, ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ ਜੀ, ਡਿਜ਼ਾਈਨਰ ਜਿਹਾ, ਕੰਟਰਾਸਟ ਬਹੁਤ ਪਿਆਰਾ ਰੈਡੀ ਹੋਇਆ ਜੀ। ਔਰ ਰਾਅ ਸਿਲਕ ਦਾ ਦੁਪੱਟਾ ਹੈ ਜੀ। ਲਓ ਜੀ, ਖੁੱਲਾ ਡੁੱਲਾ ਦੁਪੱਟਾ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਦੁਪੱਟੇ ਨੂੰ। ਬਹੁਤ ਪਿਆਰਾ ਕੰਟਰਾਸਟ ਰੈਡੀ ਹੋਇਆ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਕੰਟਰਾਸਟ ਆ ਜਿਹੜਾ ਉਹ ਰੈਡੀ ਹੋ ਗਿਆ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਜੀ, ਅੱਠ ਸੌ ਰੁਪਏ ਦਾ ਸੂਟ ਹੈ ਜੀ। ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਗਿਆਰਾਂ ਸੌ ਰੁਪਏ ਦੇ ਵਿੱਚ ਰੈਡੀ ਹੋ ਗਿਆ। ਪੰਜਾਹ ਰੁਪਏ ਸ਼ਿਪਿੰਗ ਹੈਗੀ ਹੈ ਜੀ। ਤੁਸੀਂ ਆਪਣੇ ਪਾਰਟੀ ਵੇਅਰ ਸੂਟ ਹੈ ਜਿਹੜੇ ਉਹ ਰੈਡੀ ਕਰ ਸਕਦੇ ਹੋ ਘੱਟ ਪ੍ਰਾਈਸ ਦੇ ਵਿੱਚ, ਜਸਟ ਪੋਟਲੀ ਬਟਨ ਵਗੈਰਾ ਲਗਾ ਕੇ ਹਲਕੀ ਫੁਲਕੀ ਜਿਹੜੀ ਸੋਹਣੀ ਜਿਹੀ ਸੋਬਰ ਦੀ ਲੁੱਕ ਦੇ ਕੇ ਸੋਬਰ ਤੇ ਸਰਦਾਰੀ ਔਰ ਪਾਰਟੀ ਵੇਅਰ ਸੂਟ ਆ ਜਿਹੜੇ ਤੁਸੀਂ ਰੈਡੀ ਕਰ ਸਕਦੇ ਹੋ। ਜਿਹੜੇ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਹੋਏ WhatsApp number ਉੱਪਰ ਤੁਸੀਂ ਜਿਹੜੇ ਮੈਸੇਜ ਕਰਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲੀ ਆਪਣੀ ਵੀਡੀਓ ਸੀ ਜਿਹੜੀ ਦੁਪੱਟਿਆਂ ਦੇ ਉੱਪਰ ਸੀ, ਨੈਕਸਟ ਵੀਡੀਓ ਕੱਟ ਪੀਸਾਂ ਦੇ ਉੱਪਰ ਹੋਏਗੀ ਜੀ। ਜਿਹੜੀਆਂ ਵੀ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।